ਇਹ ਸਸੀガル ਜੀ ਇਹ ਸਸੀガル ਜੀ ਹਾਂ ਬਾਜੀ ਅਸੀਂ ਹੈਗੇ ਗਵੈਦ ਜੀ ਠੀਕ ਹੈ ਜੀ ਸਾਡਾ ਏਜੰਟ ਹੈਗਾ ਗਗਨ ਚੱਬਿਆਲ ਸੈਣੀ ਜੀ ਗਗਨ ਐਂਟਰਪ੍ਰਾਈਜ਼ ਦੁਕਾਨ ਠੀਕ ਹੈ ਜੀ ਤੇ ਬਾਜੀ ਸਾਡਾ ਜਿਹੜਾ ਰਵਾਬ ਹੈ ਇੱਥੇ ਕਵੈਤੀ ਉਹ ਸਾਡੇ ਨਾਲ ਕਰਦਾ ਜੀ ਕੁੱਟਮਾਰ ਆਣ ਕੇ ਕੰਮ ਰਿਆਂ ਚ 18 ਘੰਟੇ ਕੰਮ ਕਰਦੇ ਆ 18 ਘੰਟੇ ਦੀ ਕੰਮ ਕਰਦੇ ਉਹ ਕਹਿੰਦਾ 18 ਨਹੀਂ ਤੁਸੀਂ 24 24 ਘੰਟੇ ਕਰੋ ਕੰਮ ਕਿ ਮੈਨੂੰ ਆਰਡਰ ਦਾ ਮਤਲਬ ਹੈ ਜੀ ਚਾਹੀ ਕੇ ਖੇ ਮਰੋ ਆ ਦਿੰਦਾ ਨਾਂ ਦੀ ਰੋਟੀ ਕੰਦਿਆਂ ਟਾਈਮ ਨਾਲ ਉਹ ਕਹਿੰਦਾ ਤੁਹਾਨੂੰ ਮੈਂ ਕੰਪਨੀ ਤੋਂ ਬਾਹਰ ਕੱਢ ਕੇ ਤੁਹਾਡੇ ਤੇ ਮੈਂ ਕੇਸ ਕਰਨਾ ਜੀ ਠੀਕ ਆ ਭਾਜੀ ਤੇ ਭਾਜੀ ਅਸੀਂ ਆ ਗਏ ਤੇ ਫਸੇ ਬਹੁਤ ਕਸੂਤੇ ਜੀ ਠੀਕ ਆ ਜੀ ਨਾ ਦੀ ਕਿਤੇ ਜਾਣ ਜੋਗੇ ਨਾ ਦੇ ਜੀ ਦੂਆ ਕਰਨ ਜੋਗੇ ਠੀਕ ਆ ਜੀ ਇਹ ਕਹਿੰਦਾ 5-500 ਰੁਪਇਆ ਦਿਓ ਫੇ 500 ਕਿਹੜੀ ਦੇ ਦਿਓ ਤਾਂ ਇੰਡੀਆ ਜਾਓ ਵਾਪਸ ਹੁਣ 500 ਕਿੱਥੋਂ ਲਿਆਈਏ ਅਸੀਂ ਐਂ ਧਰਨੇ ਤਾਂ ਇੱਟਾ ਕਿ 30 ਸਾਡੇ ਨਾਲ ਏਜੰਟ ਨੇ 2-2 ਲੱਖ ਰੁਪਇਆ ਲੈ ਕੇ ਅਸੀਂ ਤਾਂ ਇੱਥੇ ਤੱਪੜ ਰੂਲੇ ਪਏ ਸਾਡੇ ਆਪ ਸ਼ਕਲਾ ਦੇਖ ਲਓ ਸਾਡੀਆਂ ਸੁੱਕ ਗਈਆਂ ਹੀ ਆ ਕੇ ਬੁਰਾ ਹਾਲ ਹੋਇਆ ਸਾਡਾ ਇਹ ਨਹੀਂ ਤਾਂ ਦਿੱਤੀ ਅਸੀਂ 에ਜੰਟ ਨੂੰ ਠੀਕ ਹੈ ਜੀ ਹੁਣ ਉਹਨੇ ਆਪਣਾ ਉੱਥੇ ਕੰਮ ਕੀਤਾ ਹੈ کاروبار ਆਪਣਾ ਚਲਾਇ ਜਾਂਦਾ ਹੈ ਜੀ ਐਦਾ ਬੰਦੇ ਪਾ ਕੇ 2-2 ਲੱਖ ਰੁਪਏ ਲਈ ਜਾਂਦਾ 1.5 ਲੱਖ ਇੱਥੇ ਮੰਗੀ ਜਾਂਦੇ ਕਿੱਥੋਂ ਅਸੀਂ ਕਰਦੀ ਜੀ ਸਾਰੇ ਨਵੇਂ ਆਹ ਨਹੀਂ ਮਿਣੀ ਜੀ 5 ਮਹੀਨੇ ਹੋ ਗਏ ਸਾਨੂੰ ਆਇਆ ਨੂੰ ਇੱਥੇ ਸਾਨੂੰ ਇੱਕ ਪੰਜ ਨਹੀਂ ਦਿੱਤੀ ਇਹ ਨਹੀਂ ਬੋਲ ਜੀ ਰੋਟੀ ਪਾਣੀ ਦਾ ਖਰਚਾ ਦਿੰਦੇ ਆ ਜੀ ਬੱਸ ਕਹਿੰਦੇ ਠੀਕ ਆ ਕਹਿੰਦੇ ਇੰਨੀ ਕਿ ਤੁਹਾਡੀ ਮਰਦੀ 18 ਘੰਟੇ ਲਾ ਕੇ ਅਸੀਂ ਡਿਲੀਵਰੀ ਚ ਡਿਲੀਵਰੀ ਚ ਆਰਡਰ ਨਹੀਂ ਪੂਰੇ ਹੁੰਦੇ ਆ ਕੇ ਚਪੇੜਾ ਮਾਰਦਾ ਫਿਰ ਕੁੱਟਦਾ ਆ ਕੁੰਡੇ ਲਾ ਕੇ ਭਾਈ ਅੰਦਰ ਘੋੜਦਾ ਜੀ ਬੰਦੇ ਨੂੰ ਇੱਕ ਇਕੱਲੇ ਇਕੱਲੇ ਨਹੀਂ ਜਾਣੇ ਜੀ ਕੀ ਕਰੀਏ ਭਾਈ ਤੁਹਾਨੂੰ ਦੱਸੋ ਜੀ ਹੁਣ ਸ਼ੈਸ਼ੰਗ ਸਾਡੀ ਸੁਣੇ ਤੇ ਗगन ਜਿਹੜਾ ਏਜੰਟਾ ਚੱਬੇ ਵਾਲ ਤੋਂ ਖਾਲਸਾ ਕਾਲਜ ਦੇ ਨਾਲ ਤਾਂ ਉਹਦੀ ਕਿਰਪਾ ਕਰਕੇ ਸਾਡੇ ਤੇ ਕਿਰਪਾ ਕਰਿਓ ਤੇ ਉਹਦੀ ਕਾਰਵਾਈ ਉਹਦੇ ਤੇ ਕੀਤੀ ਜਾਵੇ ਸ਼ੈਸ਼ੰਗ ਨੂੰ ਸਾਡੀ ਬੇਨਤੀ ਆ ਅਸੀਂ ਇੱਥੇ ਫਸਿਓ ਆ ਸਾਡੇ ਤੋਂ 18-18 ਘੰਟੇ ਕੰਮ ਲੈਂਦੇ ਆ ਤੇ ਉਹ ਪੂਰਾ ਨਹੀਂ ਹੁੰਦਾ 18 ਘੰਟੇ ਡਿਲੀਵਰੀ ਚਾਸੀਂ ਫੂਡ ਡਿਲੀਵਰੀ ਉਹਦੇ ਚਾ ਉਹ ਚ ਨਹੀਂ ਆਰਡਰ ਪੈਂਦੀ ਤਾਂ ਅਸੀਂ ਕੀ ਕਰੀਏ ਹੁਣ ਤੇ ਏਜੰਟ ਤਾਂ ਪੈਸੇ ਲੈ ਕੇ ਵਿਲਾ ਹੋ ਗਿਆ ਹਲ ਤਾਇਰ ਆ ਜੀ ਕੰਪਨੀ ਦਾ ਠੀਕ ਹੈ ਜੀ ਨਾ ਕੋਈ ਇੱਥੇ ਆਇਓ ਤੇ ਨਾ ਕੋਈ ਫਸਿਓ ਜੀ ਇਦਾਂ ਦੇ ਏਜੰਟਾਂ ਕੋ ਅੱਧੇ ਇਹ ਸਲਾਹ ਦਿੰਨੇ ਆ ਜੀ ਸਾਰੇ ਇਹ ਸਲਾਹ ਦਿੰਨੇ ਨਵੇਂ ਮੁੰਡੇ ਨਾ ਆਇਓ ਕੋਈ ਵੀ ਸਾਰੇ ਫਰੈਸ਼ਰ ਹੀ ਆ ਨਵੇਂ ਮੁੰਡੇ ਚੱਕਦੇ ਆ ਤਾਂ ਉਹਨਾਂ ਨੂੰ ਕੁੱਟਦੇ ਮਾਰਦੇ ਆ ਇਸ ਕਰਕੇ ਸੈਸ਼ਨ ਨੂੰ ਬੇਨਤੀ ਆ ਸਾਡੀ ਸਾਰਿਆਂ ਨੂੰ ਕਿ ਸੈਸ਼ਨ ਗगन ਤੇ ਕਾਰਵਾਈ ਕੀਤੀ ਜਾਵੇ ਜਿਹੜਾ ਚੱਬੇ ਆਲ ਤੋਂ ਆਜੰਟ ਆ ਹੋ ਗਗਨ ਸੈਣੀ ਖਾਲਸਾ ਕਾਲਜ ਦੇ ਨਾਲ ਉਹਦੀ ਸ਼ਾਪ ਆ ਉਹਦਾ ਦਫਤਰ ਆ ਆਈ ਥਿੰਕ ਉਹਦੇ ਤੋਂ ਲਾਇਸੈਂਸ ਵੀ ਨਹੀਂ ਹੈਗਾ ਸਾਡੀ ਸੁਣਦਾ ਨਹੀਂ ਕੰਦਾ ਮਰੋ ਪਿੱਟੋ ਜੋ ਮਰਜੀ ਕਰੋ ਮੈਨੂੰ ਨਹੀਂ ਲੋੜ ਜੋ ਤੁਸੀਂ ਪੈਸੇ ਦਿੱਤੇ ਆ ਸੰਤਾਂ ਨੂੰ ਭੇਜਤਾ ਆ ਤੇ ਸੈਸ਼ਨ ਸਾਡੇ ਤੇ ਕਾਰਵਾਈ ਇਹਨਾਂ ਤੇ ਕਰੀ ਜਾਵੇ ਸਾਡੀ ਸੈਸ਼ਨ ਸਾਡੀ ਸੁਣਾਈ ਕਰੇ ਸੁਣਾਈ ਕਰਕੇ ਤਾਂ ਇਹਦੇ ਤੇ ਕਾਰਵਾਈ ਕੀਤੀ ਜਾਵੇ ਹੱਥ ਜੋੜ ਕੇ ਸੈਸ਼ਨ ਨੂੰ ਬੇਨਤੀ ਆ ਸਾਡੀ ਸਾਰੇ ਤਿੰਨਾਂ ਦੀ ਬਾਕੀ ਸਾਡੇ ਮੁੰਡੇ ਸੁੱਤੇ ਹੋ ਆ ਥੱਕ ਕੇ ਆਇਓ ਆ 14 14 ਘੰਟੇ ਲਾ ਕੇ ਤੇ ਸਾਡੀ ਬੇਨਤੀ ਆ ਸੈਸ਼ਨ ਨੂੰ ਤੇ ਗਗਨ ਤੇ ਕਾਰਵਾਈ ਕੀਤੀ ਜਾਵੇ ਸਤਿ ਸ੍ਰੀ ਅਕਾਲ